ਸੰਗਰੂਰ ਤੋਂ ਗੱਲ ਉੱਠੀ ਸੁਖਪਾਲ ਸਿੰਘ ਖਹਿਰਾ ਦੀ ਜ਼ੁਬਾਨੀ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਵੀ ਟਿੱਪਣੀ ਕਰਤੀ ਬਿਹਾਰ ਅੰਦਰ। ਉਸ ਗੱਲ ਨੂੰ ਕੋਈ ਕਹਿ ਰਿਹਾ ਜਾਣ ਬੁੱਝ ਕੇ ਹੋਰ ਤਰ੍ਹਾਂ ਪੇਸ਼ ਕੀਤਾ ਜਾ ਰਿਹਾ। ਸੁਖਪਾਲ ਖਹਿਰਾ ਕਹਿੰਦੇ ਮੈਂ ਆਪਣੇ ਸਟੈਂਡ ਤੇ ਕਾਇਮ ਆ, ਪਰ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਆਗੂ ਉਹ ਕੁਝ ਹੋਰ ਸੋਚਦੇ ਆ, ਕਹਿੰਦੇ ਇਹ ਤਾਂ ਸੁਖਪਾਲ ਖਹਿਰਾ ਦਾ ਨਿੱਜੀ ਹੋ ਸਕਦਾ ਵਿਚਾਰ, ਸਾਡੀ ਪਾਰਟੀ ਦਾ ਵਿਚਾਰ ਨਹੀਂ ਹੈ ਜੋ ਗੈਰ ਪੰਜਾਬੀਆਂ ਲਈ ਸੁਖਪਾਲ ਖਹਿਰਾ ਸੋਚਦੇ ਆ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਸ ਮੁੱਦੇ ਨੂੰ ਨਾ ਤੇ ਸੁਖਪਾਲ ਸਿੰਘ ਖਹਿਰਾ ਸਮਝਣਾ ਚਾਹੁੰਦੇ ਨੇ, ਸਮਝਾਉਣਾ ਚਾਹੁੰਦੇ ਨੇ, ਸਮਝਾ ਨਹੀਂ ਪਏ। ਔਰ ਜਿਸ ਅਖਬਾਰ ਨੇ ਸ਼ਰਾਰਤ ਕੀਤੀ ਉਹਨੇ ਤੇ ਲਾਂਬੂ ਸਿਆਸੀ ਲਾ ਹੀ ਦਿੱਤਾ। ਔਰ ਕਾਂਗਰਸ ਪਾਰਟੀ ਨੂੰ ਤਾਂ ਸਮਝਣਾ ਚਾਹੀਦਾ ਸੀ। ਪ੍ਰਤਾਪ ਸਿੰਘ ਬਾਜਵਾ ਸਾਹਿਬ ਚੰਗੇ ਹੁੰਦੇ ਕਿ ਜੋ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਉਹਨਾਂ ਨੂੰ ਚੰਗੀ ਤਰ੍ਹਾਂ ਪੜ੍ਹ ਲੈਂਦੇ ਹੈਗੇ ਕਿ ਉਹਨਾਂ ਨੇ ਕਿਹਾ ਤੇ ਕਹਿਣਾ ਕੀ ਚਾਹੁੰਦੇ। ਬੀਜੇਪੀ ਵਾਲਿਆਂ ਨੇ ਤੇ ਸ਼ਰਾਰਤ ਕਰਨੀ ਉਹ ਕਰ ਰਹੇ ਨੇ, ਕਿਉਂਕਿ ਵੋਟਾਂ ਦੀ ਫਸਲ ਹੈ, ਕਿੰਨੇ ਵੋਟਾਂ ਜ਼ਿਆਦਾ ਫਸਲ ਕੱਟਣੀ ਹੈਗੀ ਆ, ਉਹ ਬੀਜੇਪੀ ਲੱਗੀ ਹੋਈ ਆ। ਹੁਣ ਸੁਖਪਾਲ ਸਿੰਘ ਖਹਿਰਾ ਨੇ ਕੋਈ ਐਡਾ ਵੱਡਾ ਜੁਰਮ ਨਹੀਂ ਕੀਤਾ, ਐਡਾ ਵੱਡਾ ਗੁਨਾਹ ਨਹੀਂ ਕੀਤਾ ਕਿ ਇੱਕ ਪੰਜਾਬ ਦੇ ਵਿੱਚ ਵਸਦੇ ਭਾਈਚਾਰੇ ਨੂੰ ਭੜਕਾਇਆ ਜਾਵੇ। ਜਿੰਨਾ ਪੰਜਾਬ ਦੇ ਵਿੱਚ ਯੂਪੀ ਬਿਹਾਰ ਦਾ ਮਜ਼ਦੂਰ ਲੋਕੀ ਇੱਥੇ ਸੇਫ ਨੇ, ਓਨੇ ਗੁਜਰਾਤ ਦੇ ਵਿੱਚ, ਯੂਪੀ ਬਿਹਾਰ ਦੇ ਵਿੱਚ ਸੇਫ ਨਹੀਂ ਹੈਗੇ। ਲੇਕਿਨ ਕਿਉਂਕਿ ਪੰਜਾਬ ਦੇ ਵਿੱਚ ਕੋਈ ਬਾਈ ਤੇਈ ਲੱਖ ਯੂਪੀ ਬਿਹਾਰ ਦੇ ਲੋਕ, ਉੱਤਰਾਖੰਡ ਦੇ ਲੋਕ ਵੱਸਦੇ ਨੇ, ਜਿਨ੍ਹਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਜਾਣਬੁੱਝ ਕੇ, ਉਹਨਾਂ ਨੂੰ ਭੜਕਾਇਆ ਜਾ ਰਿਹਾ ਹੈਗਾ। ਔਰ ਉਹਨਾਂ ਨੂੰ ਵੀ ਸਮਝ ਆ ਗਈ ਹੈ, ਇੰਨੇ ਕੋਈ ਕਮਲੇ ਨਹੀਂ ਹੈਗੇ ਉਹ, ਔਰ ਉਹਨਾਂ ਦੀਆਂ ਇੰਨੀਆਂ ਵੋਟਾਂ ਵੀ ਨਹੀਂ ਹੈਗੀਆਂ, ਉਹ ਵੋਟਾਂ ਕਈਆਂ ਨੇ ਉੱਥੇ ਜਾ ਕੇ ਪਾਉਂਦੇ ਨੇ। ਪਰ ਜਿਹੜੀ ਇਹ ਬੇਲੋੜੀ ਸਿਆਸਤ ਹੋ ਰਹੀ ਹੈ ਨਾ, ਉਹ ਮਾੜੀ ਆ, ਉਹ ਦੇਸ਼ ਵਾਸਤੇ ਵੀ ਮਾੜੀ, ਪੰਜਾਬ ਵਾਸਤੇ। ਮਤਲਬ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਤੇ ਚਾਹੀਦਾ ਕਿ ਘੱਟੋ ਘੱਟ ਤੁਸੀਂ ਡਿਵੈਲਪਮੈਂਟ ਦੀ ਗੱਲ ਕਰੋ। ਤੁਸੀਂ ਕਰ ਕੀ ਰਹੇ ਹੋ? ਮੰਗਲ ਸੂਤਰ, ਪਾਕਿਸਤਾਨ, ਮਸਜਿਦ, ਮੰਦਰ, ਹੋਰ ਹੋਰ ਤਾਂ ਤੁਸੀਂ ਗੱਲ ਕੀ ਕੀਤੀ ਆ? ਪੰਜ ਛੇ ਗੱਲਾਂ ਹੀ ਆਉਂਦੀਆਂ ਨੇ ਤੁਹਾਡੀ। ਹੁਣ ਤੁਸੀਂ ਬਿਹਾਰੀ ਵਾਲੀ ਗੱਲ ਫੜੀ, ਉਹ ਬੰਦਾ ਕਹਿ ਰਿਹਾ ਮੈਂ ਬਿਹਾਰੀਆਂ ਦੀ ਗੱਲ ਕੀਤੀ। ਮੈਂ ਤਾਂ ਕਿਹਾ ਕਿ ਪੰਜਾਬ ਦੇ ਰਾਈਟ ਆ, ਜਿਵੇਂ ਸਾਨੂੰ ਪੰਜਾਬੀਆਂ ਨੂੰ, ਜਾਂ ਤੇ ਪ੍ਰਾਈਮ ਮਿਨਿਸਟਰ ਕਵੇ ਕਿ ਹਿੰਦੁਸਤਾਨ ਦੇ ਵਿੱਚ ਸਾਰਾ, ਜੇ ਤੁਹਾਨੂੰ ਬਿਹਾਰੀਆਂ ਦਾ ਫਿਕਰ, ਫਿਰ ਪੰਜਾਬ ਜਿਹੜੇ ਗੁਜਰਾਤ ਵਿੱਚ ਸਿੱਖ ਵੱਸਦੇ ਨੇ ਪੰਜਾਬੀ, ਉਹਨਾਂ ਦਾ ਤੁਸੀਂ ਫਿਕਰ ਕੀਤਾ ਨਹੀਂ ਹੈਗਾ। ਔਰ ਮੈਨੂੰ ਲੱਗਦਾ ਪ੍ਰਤਾਪ ਸਿੰਘ ਬਾਜਵਾ ਸਾਹਿਬ ਨੂੰ ਸਟੈਂਡ ਲੈਣਾ ਚਾਹੀਦਾ ਸੀ ਵੀ ਤੁਸੀਂ ਸਟੈਂਡ ਲਓ ਵੀ ਸੁਖਪਾਲ ਸਿੰਘ ਖਹਿਰੇ ਨੇ ਕਿਹਾ ਕੀ ਆ। ਤੁਸੀਂ ਡਰਦੇ ਮਾਰੀ ਕਹੀ ਜਾ ਰਹੇ ਨੇ ਵੀ ਨਹੀਂ ਜੀ ਨਹੀਂ, ਪੋਲਰਾਈਜੇਸ਼ਨ ਕਿਵੇਂ ਹੋ ਜਾਏਗੀ ਨਾ। ਤੁਸੀਂ ਕਹੋ ਸਟੈਂਡ ਕਿ ਪੰਜਾਬ ਆ, ਪੰਜਾਬ ਦੇ ਵਿੱਚ ਇਹ ਗੱਲਾਂ ਨੇ ਜਸਟੀਫਾਈ ਨੇ। ਔਰ ਮੈਨੂੰ ਲੱਗਦਾ ਕਿ ਜਦੋਂ ਪੋਲੀਟੀਕਲ ਪਾਰਟੀਆਂ ਡਰ ਡਰ ਜਾਂਦੀਆਂ ਨੇ, ਉਦੋਂ ਦੂਜੀਆਂ ਪਾਰਟੀਆਂ ਫਾਇਦਾ ਚੱਕਦੀਆਂ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਹੁਣ ਇਹ ਵੀ ਜਿਹੜਾ ਮਸਲਾ ਕਿ ਜਦੋਂ ਪਟਿਆਲੇ ਗੱਲ ਕਰਨਗੇ ਪ੍ਰਾਈਮ ਮਿਨਿਸਟਰ ਸਾਹਿਬ, ਉਹ ਫਿਰ ਚੁੱਕਣਗੇ। ਫਿਰ ਕਿਹਨੂੰ ਟਾਰਗੇਟ ਕਿਹਨੂੰ ਕਰ ਰਹੇ ਨੇ? ਕੀ ਸਿਰਫ ਤੇ ਸਿਰਫ ਸਾਨੂੰ ਵੋਟਾਂ ਹੀ ਚਾਹੀਦੀਆਂ? ਅਸੀਂ ਫਿਰਕਿਆਂ ਦੇ ਵਿੱਚ ਵੰਡ ਪਾ ਰਹੇ ਨੇ ਔਰ ਜੋ ਕੁਝ ਕਿਹਾ ਉਹਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈਗਾ ਔਰ ਗਲਤ ਹਵਾ ਦਿੱਤੀ ਜਾ ਰਹੀ ਹੈ। ਔਰ ਪੰਜਾਬ ਦੇ ਵਿੱਚ ਸਾਰੀਆਂ ਕੌਮਾਂ, ਸਾਰੇ ਧਰਮ, ਸਾਰੀਆਂ ਜਾਤਾਂ ਬੇਫਿਕਰ ਹੋ ਕੇ ਰਹਿ ਰਹੀਆਂ ਨੇ, ਕਿਸੇ ਨੂੰ ਤਾਂ ਕੋਈ ਡਰ ਨਹੀਂ ਆ।
ਪਰ ਜਾਣਬੁੱਝ ਕੇ ਇੱਕ ਹਊਆ ਖੜੇ ਕੀਤਾ ਜਾ ਰਿਹਾ ਹੈਗਾ। ਔਰ ਹਿੰਦੁਸਤਾਨ ਦਾ ਇੱਕ ਵਾਹਿਦ ਪੰਜਾਬ ਸੂਬਾ ਉੱਨੀ ਸੌ ਸੰਤਾਲੀ, ਉਹਨੂੰ ਦੰਗੇ ਨਹੀਂ ਕਹਿ ਸਕਦੇ ਕਿ ਦੋ ਭਰਾਵਾਂ ਦੀ ਲੜਾਈ ਕਰੀ ਆ, ਇੱਕ ਮੁਸਲਮਾਨ ਫਾਇਦਾ ਚੱਕ ਗਿਆ, ਇੱਕ ਦੇ ਹਿੰਦੁਸਤਾਨ ਬਣ ਗਿਆ, ਇੱਕ ਪਾਕਿਸਤਾਨ ਬਣ ਗਿਆ ਗਾ। ਉਦੋਂ ਜਿਹੜੀ ਵੱਢ ਟੁੱਕ ਹੋਈ ਨਾ, ਉਸ ਤੋਂ ਬਾਅਦ ਕਦੀ ਪੰਜਾਬ ਦੇ ਵਿੱਚ ਵੱਢ ਟੁੱਕ ਨਹੀਂ ਹੋਈ। ਯੂਪੀ ਬਿਹਾਰ ਦੇ ਵਿੱਚ ਦੰਗੇ ਹੋ ਰਹੇ, ਮੱਧ ਪ੍ਰਦੇਸ਼ ਦੇ ਜੰਗ ਦੰਗੇ, ਬਿਹਾਰ 'ਚ, ਗੁਜਰਾਤ ਦੇ ਵਿੱਚ ਦੰਗੇ ਹੋਏ, ਪੰਜਾਬ ਦੇ ਵਿੱਚ ਕਦੀ ਦੰਗੇ ਨਹੀਂ ਹੋਏ। ਲੇਕਿਨ ਜਿਹੜੀਆਂ ਸਾਡੀਆਂ ਦੇਸ਼ ਦੀਆਂ ਰਾਜਸੀ ਪਾਰਟੀਆਂ, ਉਹ ਹਮੇਸ਼ਾ ਪੰਜਾਬ ਨੂੰ ਲਾਂਬੂ ਲਾਉਣ ਦੇ ਯਤਨ ਕਰਦੀਆਂ ਰਹੀਆਂ ਨੇ।